ਦੇਖ ਜਿਵੇਂ ਤੁਸੀਂ ਹੋ ਨਾ, ਮੈਨੂੰ ਉਹ ਵੀ ਉਵੇਂ ਨੇ, ਠੀਕ ਹੈ ਨਾ, ਸਿੱਧੀ ਗੱਲ ਆ।
ਮਾੜਾ ਇੱਕ ਵਾਰੀ।
ਸਾਰੇ ਭਾਈ ਉਵੇਂ ਹੀ ਹੁੰਦੇ ਆ।
ਸੋਲਾਂ ਹਜ਼ਾਰ ਦਾ ਬੱਕਰਾ ਦੇ ਦਈਏ ਤੇਰਾ, ਸੋਲਾਂ ਦਾ।
ਹੈ ਜੀ? ਨਹੀਂ, ਫੇਰ ਨਹੀਂ ਹੋਣਾ ਜੀ ਆਪਣਾ, ਇੰਨਾ ਨਹੀਂ ਫਰਕ ਹੋਣਾ ਬਾਈ।
ਫਿਰ ਤੂੰ ਦੱਸ ਦੇ ਫਿਰ।
ਵੀਹ ਦਾ ਲੈ ਜਾਓ, ਸੌ ਜਿਵੇਂ ਸੌ ਘੱਟ ਦੇ ਦਿਓ।
ਲੈ ਲਿਆ ਮੁਸਤਾਕ,
ਅੱਗੇ ਤੁਸੀਂ ਸੱਤ ਬੱਕਰੀਆਂ ਦਵਾਈਆਂ, ਮੈਂ ਬੋਲਿਆ ਸੀ ਕੋ ਬੋਲਿਆ ਸੀ, ਬੋਲਿਆ ਸੀ।
ਮੁਸਤਾਕ ਇੱਕ ਰੁਪਈਏ ਦੀ ਗੁੰਜਾਇਸ਼ ਨਹੀਂ ਰੱਖਣੀ। ਤੇਰੇ ਵੱਧ ਲੱਗੇ, ਤੇਰੇ ਘੱਟ ਲੱਗੇ, ਅਠਾਰਾਂ ਹਜ਼ਾਰ ਦਾ ਬੱਚਾ ਦੇਤਾ। ਚੁੱਪ ਕਰ ਜਾ ਬਾਬਾ, ਲੈ ਵੀ ਆਲੀ ਪਰੇ ਕਰ ਲਾ।
ਚੱਕ ਬਈ।
ਬਾਬੇ ਨੂੰ ਭੁਲੇਖਾ ਲੱਗ ਗਿਆ ਉਹਦਾ, ਹੁਣ ਮੈਂ ਦੱਸਿਆ, ਮੈਂ ਭੁਲੇਖਾ ਲੱਗ ਗਿਆ।
ਹਾਂ ਹਾਂ ਮੁਸਤਾਕ ਬੋਲ ਜਾ, ਟਿਕਾਣੇ ਜਿਹੇ ਤੇ ਦੱਸ,
ਕਿੰਨੇ ਰੁਪਏ ਮੰਗੇ ਵੈਸੇ?
ਮੈਂ ਛੱਬੀ ਮੰਗਿਆ ਜੀ।
ਅੱਗੇ ਕਰੀ।
ਟਿਕਾਣੇ ਤੇ ਦੱਸ, ਟਿਕਾਣੇ ਤੇ।
ਦੰਦਾਂ ਦੰਦਾਂ
ਤੁਸੀਂ ਨਹੀਂ ਸੀ ਉਸ ਦਿਨ ਹੈਗੇ ਤੁੰਗ ਵਾਲੀ ਮੰਡੀ ਹੈ ਨਾ, ਉਹ ਸੀਗਾ ਬਾਬਾ ਫਾਰੰਗ ਬਾਬੇ ਵਾਲਾ, ਇਹ ਤੇ ਸਾਢੇ ਅਠਾਰਾਂ ਹਜ਼ਾਰ ਰੁਪਏ ਲੱਗ ਗਿਆ ਸੀਗਾ ਜੀ ਤੁੰਗ ਵਾਲੀ ਮੰਡੀ।
ਤੂੰ ਫਿਰ ਪੱਕਾ ਦੱਸ ਨਾ ਹੁਣ, ਇਹਨਾਂ ਨੂੰ ਵੀ ਦੱਸ ਦੇ ਪੱਕਾ।
ਪੁੱਛੋ, ਦੱਸਿਆ ਇਹਨਾਂ ਨੂੰ ਮੈਂ ਜੀ। ਤੁਸੀਂ ਆਪ ਹੀ ਦੱਸ ਦਿਓ ਬਾਬਾ, ਸਿੱਧਾ ਦਾ ਪਤਾ ਕਿਹੜੀ ਗੱਲ ਦੱਸਿਆ। ਮੈਂ ਕਿਹਾ ਤੁਹਾਨੂੰ ਇੰਨੇ ਦਾ ਦਊ, ਮੈਂ ਕਿਹਾ ਇੰਨੇ ਦਾ ਦਊਂਗਾ।
ਬਾਬਾ ਜੀ, ਇਹ ਵੀਹ ਦੇ ਲਾਗੇ ਕਹਿੰਦੇ ਆ, ਵੀਹ
ਮੈਂ ਤੁਹਾਨੂੰ ਕਹਿਣ ਲੱਗਿਆ ਸੀਗਾ ਜੀ, ਤੁਸੀਂ ਸਾਈ ਕੱਢੋ,
ਹਾਂ ਜੀ ਹਾਂ,
ਇਹ ਵੀਹ ਦਾ ਕਹਿੰਦੇ ਆ, ਪਰ ਗੱਲ ਤਾਂ ਸੁਣ ਲਓ।
ਤੁਸੀਂ ਸਾਈ ਤਾਂ ਕੱਢੋ।
ਓ ਜੀ ਰੇ, ਇੱਧਰ ਆ।
ਮੱਕੀ ਕਿਲੋ ਰੋਜ਼ ਪਾਉਣੀ ਪੈਣੀ ਹੈ ਇਹਨੂੰ, ਦੇਖ ਲਾ, ਪਾ ਦੇਗਾ।
ਅੱਛਾ ਬਾਈ ਜੀ, ਮੈਂ ਤੁਹਾਡੇ
ਮੁਸਤਾਕ ਸੇਬ ਵਾਲੀ ਜਗ੍ਹਾ ਜਾਣਾ ਤੇ ਸਾਰਾ ਕੁਝ ਛੱਡ ਦੇ, ਮੰਡੀਆਂ ਮੁੰਡੀਆਂ ਤੇ ਫੇਰ ਵੀ ਛੱਡ ਦੇ ਵੀ ਫਲਾਨੀ ਮੰਡੀ ਤੇ ਇੰਨੇ ਲੱਗੇ, ਘਰੇ ਇੰਨੇ ਲੱਗੇ, ਹਨਾ, ਮੈਂ ਨਮਾਇਸ਼ ਤੇ ਲੱਗਿਆ ਸੀ ਉੱਥੇ ਇੰਨੇ ਪੈਸੇ ਲੱਗੇ, ਉਹ ਸਾਰਾ ਕੁਝ ਛੱਡ ਦੇ।
ਹਾਂਜੀ ਮੈਨੂੰ ਹਾਂਜੀ ਨਹੀਂ, ਮੈਂ ਤਾਂ ਲੈ ਕੇ, ਮੈਂ ਕੋਈ ਝੂਠ ਬੋਲਾਂ? ਮੈਨੂੰ ਮੈਂ ਕਹਿੰਦਾ ਮੈਂ ਇਸ ਤੇ ਲੈ ਕੇ, ਮੈਂ ਤੁੰਗ ਵਾਲੀ ਮੰਡੀ ਲੈ ਕੇ ਆਉਂਦੇ ਨੂੰ।
ਨਹੀਂ ਚਲੋ ਜਿਹੜੀ ਮੰਡੀ ਤੇ ਦੇਖੋ ਭਾਅ ਹੁੰਦਾ ਆਪੋ ਆਪਣਾ, ਰੋਜ਼ ਦਾ ਮੇਲਾ ਇਹ, ਰੋਜ਼ ਹੀ ਮੰਡੀਆਂ ਲੱਗਦੀਆਂ, ਰੋਜ਼ ਦੇ ਹੀ ਭਾਅ ਨੇ ਹੁਣ, ਠੀਕ ਆ ਕਿ ਨਹੀਂ?
ਹੂੰ ਹਾਂਜੀ ਹਾਂ,
ਹੋ ਸਕਦਾ ਵਾ ਵੀ ਇੱਥੇ ਵੱਧ ਲੱਗ ਜਾਣ, ਉੱਥੇ ਘੱਟ ਲੱਗ ਜਾਣ, ਉੱਥੇ ਵੱਧ ਲੱਗੇ ਤਾਂ ਇੱਥੇ ਘੱਟ ਲੱਗ ਜਾਣ, ਠੀਕ ਆ ਨਹੀਂ?
ਹੂੰ
ਬਾਕੀ ਹੁੰਦੀ ਆ ਵੀ ਸੇਵਾ, ਵੀ ਬੰਦਾ ਸੇਵਾ ਵਾਲੇ ਥਾਂ ਤੇ ਲੈ ਕੇ ਚੱਲਿਆ।
ਹਾਂਜੀ ਹਾਂ,
ਅੱਲ ਵਗਾ ਬੱਕਰਾ ਵੀ।
ਦੇਖ ਲਓ ਤੁਸੀਂ ਆਪ ਹੀ ਦੇਖ ਲਓ ਬਾਬਾ।
ਆਹ ਲਓ ਫੜੋ, ਬੋਲਦੇ ਆਪ ਹੀ ਦੱਸ ਦੇ, ਫਿਰ ਮੈਂ ਕਹਾਂ ਕੁਛ, ਮੈਂ ਕਹਿ ਦੇਣਾ ਮੈਂ, ਤੂੰ ਆਪ ਹੀ ਦੱਸ ਦੇ ਸਾਰਾ ਕੁਝ ਛੱਡ ਕੇ।
ਮੈਂ ਤੁਸੀਂ ਬੋਲਣਾ ਹੀ, ਮੈਂ ਤੁਹਾਨੂੰ ਬੋਲਣਾ।
ਪਹਿਲਾਂ ਦੱਸ ਕੀ।
ਆਪਾਂ ਬਾਈ ਹਜ਼ਾਰ ਦਾ ਬੱਕਰਾ ਦੇ ਦਾਂਗੇ ਬਾਈ ਹਜ਼ਾਰ।
ਬਾਬਾ ਜੀ ਸਾਰਾ ਕੁਝ ਛੱਡੋ, ਅੰਦਰ ਆ ਕੇ ਗੱਲ ਕਰ,
ਅੰਦਰ ਆ ਕੇ ਤੇਰੀ ਕਿੰਨੀ ਗੱਲ ਹੈ, ਅੰਦਰ ਆ ਗਈ ਲੈ।
ਅੰਦਰ ਆ ਨਾ, ਅੰਦਰ ਆ ਕੇ ਉਹ ਤੈਨੂੰ ਵੀ ਪਤਾ ਹੀ ਆ, ਆਪੇ ਹੀ ਦੱਸ ਦੇ, ਮੇਰੇ ਤੋਂ ਕਹਾ ਹੀ ਨਾ।
ਤੁਸੀਂ ਤੁਸੀਂ ਦੱਸ ਦਿਓ ਬਾਬੇ ਫਿਰ।
ਨਹੀਂ ਦੇਖੋ ਆਪਾਂ ਕੋਈ ਨਾ ਤਾਂ ਤੂੰ ਬਾਹਲੀ ਦੂਰੋਂ ਆ, ਨਾ ਇਹ ਬਾਹਲੇ ਨੇੜਿਓਂ ਆ, ਦੋਨੇ ਆਪਾਂ ਪਾਲੀ ਤੇ ਵਪਾਰੀ ਇਕੱਠੇ ਹੋਏ ਹੋਏ ਹੋ।
ਹਾਂਜੀ ਹਾਂ। ਹੂੰ
ਸਾਡਾ ਤਾਂ ਇੱਕ ਵਿੱਚ ਠੁਣਕਾ ਜਿਹਾ ਲਾ ਦੇਣਾ, ਅਸੀਂ ਪੈਸੇ ਇਹਨਾਂ ਨੇ ਦੇਣੇ ਆ, ਜਾਨਵਰ ਤੈਂ ਵੇਚਣਾ।
ਕੋਈ ਜਾਨਵਰ 'ਚ ਕਮੀ ਪੇਸ਼ੀ ਦਾ ਦੱਸੋ।
ਆਪਾਂ ਤਾਂ ਕਰ ਰਹੇ ਆ ਵੀ ਸਾਡੇ ਗੁਰਸਿੱਖ ਪਿਆਰੇ ਆ, ਸੇਵਾ ਵਾਲੇ ਥਾਂ ਤੇ ਬੱਕਰਾ ਜਾ ਰਿਹਾ ਫਾਰਮ 'ਚ।
ਨਹੀਂ, ਤੁਸੀਂ ਬਾਬਾ ਜੀ ਦੱਸੋ ਵੀ ਜਾਨਵਰ 'ਚ ਕਮੀ ਪੇਸ਼ੀ ਹੈਗੀ
ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਮੈਂ ਜਿਹੜਾ ਵੀ ਬੰਦਾ ਫਾਰਮ ਵਾਲਾ ਸੀ ਆਪ ਤਿਆਰ ਕੀਤਾ ਸੀ, ਉਹਦੀ ਹੈਲਪ ਕਰਨੀ ਹੀ ਕਰਨੀ ਹੈ, ਠੀਕ ਹੈ ਨਾ?
ਫੇਰ ਬਸ ਫਿਰ। ਜੇ ਤਾਂ ਕੋਈ ਹਾਂ ਤੁਹਾਨੂੰ ਕੋਈ ਲਾਂਭਾ ਆਵੇ ਤਾਂ ਦੱਸੋ ਵੀ ਇਹ ਨਹੀਂ ਕਮੀ ਪੇਸ਼ੀ ਆ।
ਚਲੋ ਦੱਸ ਦੇ ਫਿਰ, ਆ ਲੈ ਫੜ ਸਾਈ, ਸਾਈ ਫੜ, ਆਪ ਹੀ ਦੱਸ ਦੇ ਅੰਦਰ ਆ ਕੇ, ਅੰਦਰ ਆ ਕੇ ਬੋਲ ਦੇ ਇੱਕ ਵਾਰੀ, ਉਹ ਅੰਦਰ ਆ ਕੇ ਬੋਲ ਦੇ, ਕੰਨ ਛੱਡ ਦੇ ਦਾ, ਤੂੰ ਬੋਲ, ਅੰਦਰ ਆ ਕੇ ਬੋਲ।
ਨਹੀਂ, ਤੁਸੀਂ ਦੱਸਣਾ ਜੀ। ਮੈਂ ਲੈ ਅੰਦਰ ਆ ਕੇ ਕਹਿੰਦਾ ਬੋਲਦੇ, ਲੈ ਕੰਨ ਤਾਂ ਲਾਓ। ਤੁਸੀਂ ਦੱਸਣਾ ਜੀ ਹੁਣ,
ਨਹੀਂ ਮੈਂ ਦੱਸੂਗਾ ਤੈਨੂੰ, ਅੰਦਰ ਆ ਕੇ ਬੋਲ ਦੇ, ਛੇਤੀ ਕਰ, ਮੈਂ ਜਾਣਾ, ਮੈਂ ਜਲਦੀ ਗੁਰੂ ਘਰ ਜਾਣਾ, ਸਹੀ ਕਹਿੰਦਾ। ਸਮਾਗਮ ਸਮਾਗਮ ਚੱਲਦੇ ਆ ਵੀਰੇ ਸਾਡੇ, ਮੈਂ ਤੈਨੂੰ ਸਹੀ ਕਹਿੰਦਾ, ਤੁਸੀਂ ਗੁਰੂ ਘਰ ਦੇ ਮੂਹਰ ਤੇ ਆਏ, ਤੁਸੀਂ ਦੇਖਿਆ ਹੋਊਗਾ ਸਮਾਗਮ
ਤੁਸੀਂ ਦੱਸ ਦਿਓ ਬਾਬੇ ਫਿਰ, ਤੁਸੀਂ ਦੱਸੋ ਤੁਹਾਡੇ ਤੇ ਦੱਸ।
ਹਾਂਜੀ
ਚੱਲਦੇ
ਹਾਂਜੀ ਹਾਂਜੀ
ਹਾਂ।
ਨੇ, ਤੇ ਮੈਨੂੰ ਜਲਦੀ ਬੋਲ ਕਰਾਂ ਅੰਦਰ ਆ ਕੇ।
ਹਾਂ। ਬਾਬਾ ਜੀ ਅੰਦਰ ਨਹੀਂ ਆਉਣਾ ਦੇਖਾ, ਬਾਬਾ ਜੀ ਅੰਦਰ ਨਹੀਂ ਆਉਣਾ।
ਲਵੇੜੀ ਚੱਲ, ਅੰਦਰ ਹੋਊਗਾ, ਅਸੀਂ ਕਰਨਾ ਹੀ ਅੰਦਰ ਆ ਇਹ।
ਨਹੀਂ
ਰਾਹ ਦੇ ਦੇ।
ਯਾਰ ਬਾਬੇ ਨੂੰ ਉਹਨਾਂ ਨੂੰ ਵੀ ਦੱਸਿਆ, ਮੇਰਾ ਦੱਸਿਆ।
ਮੈਂ ਦੱਸਿਆ ਤਾਂ ਉਹਨਾਂ ਨੂੰ ਅੰਦਰ ਹੀ ਦੱਸਿਆ, ਬਾਹਰ ਨਹੀਂ ਦੱਸਿਆ।
ਨਹੀਂ ਪੁੱਛ ਲਓ ਜੀ ਅੰਦਰ ਕਿਹਾ।
ਹੁਣ ਤੁਸੀਂ ਵੀਹ ਛੱਬੀ ਮੰਗ ਕੇ ਵੀਹ ਤੇ ਆ ਗਏ।
ਵੀਹ ਤਾਂ ਤੁਹਾਨੂੰ ਕਹਿੰਦੇ ਵੀਹ ਤਾਂ ਛੱਡਾਂਗੇ ਨਾ।
ਆ ਗਏ ਸੀਗੇ।
ਹਾਂ।
ਹੁਣ ਬੋਲ ਨਾ ਫਿਰ, ਕਿੰਨੇ ਆ ਛੱਡਣਾ?
ਵੀਹ ਛੱਡ ਕੇ ਹੋਰ ਦੱਸ ਦੇ ਕਿੰਨੇ।
ਹੁਣ ਅਸੀਂ ਖੜੇ ਆ ਵਿਚਾਲੇ, ਹੁਣ ਦੱਸ।
ਹੈ
ਹੁਣ ਵੀਹ ਛੱਡ ਦੇ।
ਹੁਣ ਅਸੀਂ ਸੌ, ਇੱਕ ਮਿੰਟ ਬੋਲੋ ਜੀ, ਹੁਣ ਤੁਸੀਂ ਦੱਸੋ ਵੀ ਤਰਸੇਮ ਵੀ ਆ ਗਿਆ, ਇਹ ਵੀ ਆ ਗਏ, ਵੀ ਅਸੀਂ ਸੌ ਰੁਪਈਏ ਦੇ ਆ ਕਿ ਹਜ਼ਾਰ ਦੇ ਆ ਕਿ ਦੋ ਹਜ਼ਾਰ ਦੇ ਆ?
ਮਰਜ਼ੀ ਗੱਲ ਮੈਂ ਤੁਸੀਂ ਖੜੇ ਵਿੱਚ, ਮੈਂ ਕੁਝ ਨਹੀਂ ਕਹਿੰਦਾ ਹੁਣ।
ਯਾਰ ਇੰਨਾ ਟਾਈਮ ਨਾਲ ਵੀਡੀਓ ਬਹੁਤ ਲੰਮੀ ਹੋ ਜਾਣੀ ਆ।
ਦੇਖੋ ਵੀ ਆਪਣਾ ਮੇਰੀ ਗੱਲ ਸੁਣੋ ਇੱਕ ਮਿੰਟ।
ਬਾਬਾ ਜੀ ਲਾਓ ਤਾਂ ਮਾੜਾ ਇੱਕ ਵਾਰੀ।
ਦੇਖ ਜਿਵੇਂ ਤੁਸੀਂ ਹੋ ਨਾ, ਮੈਨੂੰ ਉਹ ਵੀ ਉਵੇਂ ਨੇ, ਠੀਕ ਹੈ ਨਾ, ਸਿੱਧੀ ਗੱਲ ਆ। ਸਾਰੇ ਭਾਈ ਉਵੇਂ ਹੀ ਹੁੰਦੇ ਆ।
ਸੋਲਾਂ ਹਜ਼ਾਰ ਦਾ ਬੱਕਰਾ ਦੇ ਦਈਏ ਤੇਰਾ ਸੋਲਾਂ ਦਾ।
ਹੈ ਜੀ? ਨਹੀਂ ਫੇਰ ਨਹੀਂ ਹੋਣਾ ਜੀ ਆਪਣਾ, ਇੰਨਾ ਨਹੀਂ ਫਰਕ ਹੋਣਾ ਬਾਬਾ ਜੀ।
ਫਿਰ ਤੂੰ ਦੱਸ ਦੇ ਫਿਰ।
ਵੀਹ ਦਾ ਲੈ ਜਾਓ, ਸੌ ਜਿਵੇਂ ਸੌ ਘੱਟ ਦੇ ਦਿਓ।
ਲੈ ਚੱਲ ਤੂੰ ਸੋਲਾਂ ਹਜ਼ਾਰ ਇੱਕ ਸੌ ਦਾ ਦੇ।
ਨਹੀਂ ਚਲੋ ਇਹ ਤਾਂ ਕੋਈ ਗੱਲ ਨਹੀਂ।
ਇੱਕ ਸੌ ਤੇ ਕਰਾ ਲਈ ਸੌ ਹੁਣ।
ਆਇਆ ਆਇਆ।
ਹਾਂ
ਬੋਲ ਬੋਲ ਛੇਤੀ ਕਰ,
ਤੁਸੀਂ ਦੱਸਣਾ ਬਾਬਾ ਜੀ।
ਫੜੀ ਇਹਨੂੰ ਮਾੜਾ ਜਿਹਾ। ਯਾਰ ਦੱਸ ਦੇ ਮੁਸਤਾਕ, ਮੈਂ ਜਾਣਾ ਵੀਰੇ ਜਲਦੀ ਸਾਰੀ ਕਹਿਣਾ।
ਬਾਬਾ ਜੀ ਮੇਰੀ ਗੱਲ ਸੁਣੋ, ਸਾਢੇ ਉੱਨੀ ਹਜ਼ਾਰ ਦਾ ਬੱਕਰਾ ਦੇ ਦਾਂਗੇ, ਦੇਖੋ ਜੀ ਲੈਣਾ ਤੁਹਾਨੂੰ, ਤੁਹਾਡੇ ਪੰਜ ਸੌ ਛੱਡ।
ਹਾਂ ਬਾਬਾ ਜੀ ਕਰਦੇ ਆ ਹੈ।
ਨਹੀਂ,
ਮੈਂ ਮੈਂ ਆਪਦੀ ਸਮਝ ਨਾਲ ਕਰੂੰਗਾ, ਤੁਹਾਡੀ ਨਾਲ ਨਹੀਂ ਕਰਨਾ।
ਅਗਲਾ ਬੰਦਾ ਨਹੀਂ ਮਤਲਬ ਪੈਸੇ ਨਹੀਂ, ਮੈਂ ਤਦ ਹੀ ਕਿਹਾ ਨਾ ਜੀ ਮਤਲਬ।
ਨਹੀਂ, ਬੱਕਰਾ ਵੀ ਹੈਗਾ ਜੀ, ਆਪਾਂ ਉਹ ਨਹੀਂ ਕਹਿ ਸਕਦੇ।
ਨਹੀਂ, ਬੱਕਰਾ ਮਾੜਾ ਨਹੀਂ ਗਾ ਜੀ, ਕਾਟੂ 'ਚ ਨਹੀਂ ਹੈਗਾ ਇਹ, ਬਰੀਡਿੰਗ ਵਾਲਾ ਬੱਚਾ ਵਾ, ਠੀਕ ਹੈ ਕਿ ਨਹੀਂ? ਨੱਕ ਨਕੌੜਾ ਸਭ ਕੁਝ ਓਕੇ ਆ, ਸਰੀਰ ਵੀ ਸੋਹਣਾ ਵਾ, ਇਹ ਤਾਂ ਬੱਚ ਬੱਚ ਪੁਣਾ, ਇਹ ਤਾਂ ਲੂਈ ਵੀ ਨਹੀਂ ਝਾੜੀ ਇਹਨੇ।
ਗੱਲ ਤਾਂ
ਬਾਕੀ ਦੰਦ
ਖੀਰ ਆ ਜੀ,
ਕੱਚ- ਦੁੱਧ ਵਾਲੇ ਦੰਦ ਨੇ ਜੀ,
ਦੰਦ ਕੱਚੇ ਨੇਗੇ,
ਕੱਚੇ ਆ।
ਦੁੱਧ ਵਾਲੇ ਦੰਦ ਨੇ, ਕੱਚਾ ਖੀਰਾ ਜੀ ਹਲ ਤਾਂ।
ਕੱਚੇ ਨੇਗੇ, ਦ- ਦੂਰ ਵੀ ਨਹੀਂ ਹੈਗਾ ਨਾ।
ਇਹ ਕਿਹੜਾ ਵੀ ਆਪਾਂ ਕਿਤੇ ਘਰੇ ਬੈਠੇ ਕਹਿ ਰਹੇ ਆ ਤਾਂ
ਬੋਲੋ ਬੋਲੋ ਬਾਬਾ ਜੀ।
ਮੈਂ ਤਾਂ ਨਹੀਂ ਕੋਈ ਬੋਲਿਆ।
ਲਿਆ ਮਸਤਾਕ,
ਅੱ- ਅੱਗੇ ਤੁਸੀਂ ਸੱਤ ਬੱਕਰੀਆਂ ਦਵਾਈਆਂ, ਮੈਂ ਬੋਲਿਆ ਸੀ ਕੋ ਬੋਲਿਆ ਸੀ, ਬੋਲਿਆ ਸੀ।
ਮਸਤਾਕ ਇੱਕ ਰੁਪਈਏ ਦੀ ਗੁੰਜਾਇਸ਼ ਨਹੀਂ ਰੱਖਣੀ, ਤੇਰੇ ਵੱਧ ਲੱਗੇ ਤੇਰੇ ਘੱਟ ਲੱਗੇ, ਅਠਾਰਾਂ ਹਜ਼ਾਰ ਦਾ ਬੱਚਾ ਦੇਤਾ। ਚੁੱਪ ਕਰ ਜਾ ਬਾਬਾ, ਲੈ ਵੀ ਆਲੀ ਪਰੇ ਕਰ ਲਾ, ਪਰੇ ਕਰ।
ਚੱਕ ਬਈ, ਲੈ ਲੈ ਬਈ, ਇੱਕ ਮਿੰਟ, ਲਿਆ ਲਿਆ ਉਰੇ।
ਮੈਂ ਤਾਂ ਹੀ ਤੈਨੂੰ ਕਹਿੰਦਾ ਵੀ ਸਿੱਧਾ ਬੋਲ ਕਿੰਨੇ ਦਾ ਵੇਚਣਾ, ਬਾਹਲਾ ਨਹੀਂ ਆਪਾਂ ਟਾਈਮ ਲਾਉਂਦੇ ਹੁੰਦੇ।
ਹੋ ਗਿਆ ਐ ਹੁਣ ਬਾਬਾ ਇਹ ਰੱਖਦਾ ਨਹੀਂਗਾ,
ਹਾਂ
ਹੈ
ਠੀਕ ਹੈ। ਚੱਲ
ਲਓ ਜੀ,
ਸਾਢੇ ਅਠਾਰਾਂ ਮਿਲਦਾ, ਝੂਠ ਨਹੀਂ ਬੋਲਦਾ ਬਾਬੇ ਮੰਡੀ ਤੇ ਮੈਨੂੰ
ਅਠਾਰਾਂ।
ਬਸ ਅਸੀਂ ਤੈਨੂੰ ਕਹਿੰਦੇ ਵੀ ਤੂੰ ਝੂਠ ਬੋਲਦਾ।
ਫੇਰ।
ਅਸੀਂ ਆਪਣੀ ਸਮਝ ਦੇ ਨਾਲ ਨਾ ਤਾਂ ਤੈਨੂੰ ਵੱਢਿਆ, ਨਾ ਤੈਨੂੰ ਵੱਢਿਆ, ਨਾ ਆਪਾਂ ਇਹਨਾਂ ਨੂੰ ਵੱਢਣਾ, ਠੀਕ ਹੈ
ਮੈਂ ਕਿਹਾ ਜੇ ਤੁਹਾਡੀ ਨਾ ਰੱਖੀ ਤੁਸੀਂ ਫੇਰ ਉਹ ਕਰੋਗੇ।
ਹੂੰ
ਕਿ ਨਹੀਂ? ਆਪਦੇ ਪੈਸੇ ਲਓ ਤੇ ਜਾਨਵਰ।
ਬਾਬਾ ਜੀ, ਕਿੰਨੇ ਮਹੀਨੇ ਦਾ ਬੱਚਾ ਹੋ ਸਕਦਾ ਇਹ ਤੁਹਾਡੇ ਹਿਸਾਬ ਨਾਲ? ਹੋਊਗਾ ਨੌ ਦਾ?
ਇਹ ਨੌ ਸਾਢੇ ਨੌ ਮਹੀਨੇ ਦਾ ਜੀ, ਸਾਢੇ ਨੌ ਮਹੀਨੇ ਦਾ।
ਦਸ ਮਹੀਨੇ ਦਾ ਬੱਚਾ ਜੀ, ਬਸ ਦਸ ਮਹੀਨੇ ਦਾ ਹੈਗਾ ਜੀ ਬੱਚਾ, ਮੈਨੂੰ ਪਤਾ ਹੀ ਦਸ ਮਹੀਨੇ ਦਾ ਬੱਚਾ ਹੈਗਾ, ਪਰ ਹਜੇ ਵੀ ਇਹ ਛੇ ਮਹੀਨੇ ਖੀਰਾ ਰਹੂਗਾ।
ਠੀਕ ਹੈ। ਬਰੀਡਿੰਗ ਲਈ ਹੈਗਾ ਨਹੀਂ? ਹੂੰ
ਤੁਸੀਂ ਛੇ ਬਣਾ ਲਾਓ, ਚਾਰ ਮਹੀਨੇ ਦੇ ਵਿੱਚ ਬੱਚਾ ਇਹ ਤੁਸੀਂ ਤਿੰਨ ਇੰਚ ਉੱਚਾ ਕਰ ਸਕਦੇ ਹੋ।
ਹੂੰ
ਆਹ ਲਓ ਜੀ, ਅਠਾਰਾਂ ਹਜ਼ਾਰ ਆ ਦੇ ਪੰਜ ਸੌ ਰੁਪਏ, ਅਠਾਰਾਂ ਹਜ਼ਾਰ ਗਿਣਤੀ ਕਰ ਲਓ।
ਹੋਰ ਜੇ ਅੱਜ ਇਹ ਚੌਂਤੀ ਇੰਚ ਆ ਨਾ, ਪੈਂਤੀ ਇੰਚ ਆ, ਤੁਸੀਂ ਅਠੱਤੀ ਉਨਤਾਲੀ ਤੇ ਇਹਦੀ ਹਾਈਟ ਖੀਰੇ ਖੀਰੇ ਲਿਜਾ ਸਕਦੇ ਹੋ, ਪਰ ਜੇ ਇਹਦੀ ਸੇਵਾ ਕਰੋਗੇ ਠੋਕ ਕੇ।
ਸਹੀ ਗੱਲ ਆ। ਆਏ ਕਰ।
ਇਹਨੂੰ ਘੱਟੋ ਜੇ ਬਾਹਲਾ ਦੁੱਧ ਨਹੀਂ ਪਿਲਾ ਸਕਦੇ, ਕਮ ਸੇ ਕਮ ਦੋ ਲੀਟਰ ਡੇਲੀ ਦਾ ਦੁੱਧ ਪਿਲਾਓ ਤੇ ਦਾਣਾ ਜਿੰਨਾ ਖਾ ਲਵੇ ਓਨਾ ਖਿਲਾਓ, ਫੇਰ ਬੱਚਾ ਹਾਈਟ ਕਰਦਾ।
ਹੂੰ ਹੂੰ
ਕਈ ਆਪਾਂ ਕਹਿੰਦੇ ਬੱਕਰੀ ਪਾਲ ਲੂ ਜੀ, ਖੁੱਲਾ ਦੁੱਧ ਬੱਕਰੀ ਥੱਲੇ ਚੁੰਘਦਾ।
ਹੂੰ
ਬੱਕਰੀ ਵੱਧ ਤੋਂ ਵੱਧ ਵੀਰੇ ਤਿੰਨ ਮਹੀਨੇ ਦੁੱਧ ਦਿੰਦੀ ਆ ਠੋਕ ਕੇ, ਉਦੋਂ ਬਾਅਦ ਵਿੱਚ ਬੱਕਰੀ ਟੁੱਟਣ ਲੱਗ ਜਾਂਦੀ ਆ, ਜਦੋਂ ਭਲਿਆਟ ਹੋ ਜਾਂਦੀ ਆ ਬੱਕਰੀ ਆਸ ਹੋ ਕੇ ਦੋ ਮਹੀਨੇ ਦੁੱਧ ਦਿੰਦੀ ਆ। ਲਗਾਤਾਰ ਪੰਜ ਮਹੀਨੇ ਦੁੱਧ ਪੀ ਕੇ ਬੱਚਾ ਨਹੀਂ ਪਲਦਾ।
ਹਾਂ, ਸਹੀ ਗੱਲ ਆ।
ਬੱਚੇ ਨੂੰ ਲਗਾਤਾਰ ਦੋ ਸਾਲ ਦੁੱਧ ਪਿਲਾਓ ਜਦੋਂ ਤੱਕ ਉਹ ਚਾਰ ਦੰਦ ਤੱਕ ਰਹਿੰਦਾ।
ਹੂੰ
ਉਦੋਂ ਬਾਅਦ ਵਿੱਚ ਜੇ ਤੁਹਾਡੇ 'ਚ ਗੁੰਜਾਇਸ਼ ਆ ਤਾਂ ਪਿਲਾ ਲਓ, ਨਹੀਂ ਤਾਂ ਉਸ ਤੋਂ ਬਾਅਦ ਉਹ ਗਰੋਸ ਆਪਦੇ ਹੱਡ ਖੋਲ ਜਾਂਦਾ, ਜੇ ਖੀਰੇ ਬੱਚੇ ਦੇ ਹੱਡ ਜੁੜ ਗਏ ਤਾਂ ਫੇਰ ਉਹਨੇ ਖੋਲ੍ਹਣੇ ਕਦੋਂ ਆ?
ਹੂੰ
ਵੱਡੇ ਹੋ ਕੇ ਤਾਂ ਖੋਲ੍ਹਣੇ ਹੀ ਨਹੀਂ।
ਜੀ।
ਇਹ ਪਹਿਲਾਂ ਪਹਿਲਾਂ ਹੀ ਉਹਦੇ 'ਚ ਗਰੋਥ ਬਣਨੀ ਆ, ਹੱਡਾਂ ਦੇ ਵਿੱਚ ਜਿਹੜੀ ਪਾਵਰ ਆਉਣੀ ਆ ਉਹ ਉਹਦੇ ਵਿੱਚ ਦੋ ਸਾਲ ਦੇ ਵਿੱਚ ਵਿੱਚ ਹੀ
ਠੀਕ ਆ ਬਾਈ।
ਅਠਾਰਾਂ ਹਜ਼ਾਰ।
ਆਉਣੀ ਆ।
ਅਠਾਰਾਂ ਠੀਕ ਹੈ ਜੀ। ਲਿਖਾਈ ਕਰ ਬਾਈ।
ਤੇ ਬਾਬਾ ਜੀ, ਮੰਡੀ ਬਾਬਤ ਦੱਸਿਓ ਮਾੜਾ ਜਿਹਾ ਵੀ ਕਿਸ ਤਰ੍ਹਾਂ ਚੱਲ ਰਿਹਾ ਪ੍ਰੋਸੈਸ ਅੱਜ।
ਮੰਡੀ ਦਾ ਬਹੁਤ ਵਧੀਆ ਰੁਝਾਨ ਆ ਜੀ, ਸ਼ਹੀਦੀ ਜੋੜ ਮੇਲੇ ਚੱਲਦੇ ਨੇ।
ਹੂੰ ਹੂੰ
ਹੁਣ ਵੀ ਗੁਰੂ ਘਰ ਦੇ ਵਿੱਚੋਂ ਆਏ ਹੋ, ਸਾਡੇ ਗਿਆਰਾਂ ਤਰੀਕ ਦੇ ਸਮਾਗਮ ਚੱਲ ਰਹੇ ਨੇ, ਇੱਕ ਤਰੀਕ ਦੇ ਗਿਆਰਾਂ ਤਰੀਕ ਨੂੰ ਸਮਾਪਤੀ
ਹੂੰ ਹੂੰ ਹੂੰ
ਨਹੀਂ ਨਹੀਂ, ਮੈਂ ਥੋੜੀ, ਮੈਂ ਤਾਂ ਮੈਂ ਤਾਂ ਬੋਲਿਆ ਹੀ ਨਹੀਂ।
ਹੋਣੀ ਆ, ਬਾਰਾਂ ਨੂੰ ਅਸੀਂ ਫਤਿਹਗੜ੍ਹ ਸਾਹਿਬ ਜਾਣਾ।
ਹੂੰ
ਤੇ ਇਸ ਕਰਕੇ ਬੇਨਤੀ ਆ ਸਾਰਿਆਂ ਨੂੰ ਵੀ ਆਓ, ਜੀ ਆਇਆਂ ਨੂੰ ਬਈ ਭਾਈ ਜਿਹੜੀ ਮੰਡੀ ਦਾ ਵਪਾਰ ਖਰੀਦ ਵੇਚ ਚੱਲ ਰਹੀ ਆ।
ਹੂੰ
ਪਰ ਮੈਂ ਇੱਕ ਹੋਰ ਵੀ ਤੁਹਾਡੇ ਚੈਨਲ ਜ਼ਰੀਏ ਬੇਨਤੀ ਕਰਦਾ ਬਈ ਭਾਵੇਂ ਹਿੰਦੂ, ਭਾਵੇਂ ਮੁਸਲਮਾਨ, ਭਾਵੇਂ ਸਿੱਖ, ਵੀ ਜਿਹੜੇ ਆ ਸ਼ਹੀਦੀ ਜੋੜ ਮੇਲਿਆਂ ਦੇ ਦਿਨ ਨੇ ਨਾ ਵੀਹ ਤਰੀਕ ਤੋਂ ਲੈ ਕੇ ਤੀਹ ਤਰੀਕ ਤੱਕ, ਇਹਨਾਂ ਦਿਨਾਂ ਦੇ ਵਿੱਚ ਕੋਈ ਵੀ ਖੁਸ਼ੀ ਦਾ ਸਮਾਗਮ ਨਾ ਕਰਿਆ ਕਰੋ।
ਹੂੰ ਹੂੰ ਹੂੰ
ਕਿਉਂਕਿ ਇਹ ਝਾਤ ਮਾਰੋ ਬਈ ਭਾਵੇਂ ਹਿੰਦੂ ਸੀ, ਭਾਵੇਂ ਮੁਸਲਮਾਨ ਸੀ, ਭਾਵੇਂ ਸਿੱਖ ਸੀ, ਸਾਡੇ ਗੁਰੂਆਂ ਨੇ ਸਾਂਝੀ ਵਾਲਤਾ ਦੇ ਉਪਦੇਸ਼ ਦਿੱਤੇ ਨੇ, ਸਰਬੱਤ ਦੇ ਭਲੇ ਦੀ ਖਾਤਰ ਕੁਰਬਾਨੀਆਂ ਕੀਤੀਆਂ, ਆਪਣੇ ਛੋਟੇ ਛੋਟੇ ਬੱਚਿਆਂ ਨੂੰ ਕੁਰਬਾਨ ਕਰ ਲਿਆ, ਨੀਹਾਂ ਵਿੱਚ ਚਿਣਵਾ ਲਿਆ, ਚਮਕੌਰ ਦੀ ਗੜ੍ਹੀ ਦੇ ਵਿੱਚ ਸ਼ਹੀਦ ਕਰਵਾ ਲਿਆ।
ਹੂੰ
ਤੇ ਗੁਰੂ ਸਾਹਿਬ ਨੇ ਐਡੇ ਆਪਣੇ ਆਲੀਸ਼ਾਨ, ਜਿਹਨੂੰ ਅਸੀਂ ਨੰਦਾਂ ਦੀ ਪੁਰੀ ਕਹਿੰਦੇ ਆ, ਉਹ ਛੱਡ ਦਿੱਤੀ। ਕਿਹਦੀ ਖਾਤਰ? ਬਈ ਮਹਾਰਾਜ ਕਹਿੰਦੇ ਆ ਸੁਖੀ ਵਸੈ ਮੇਰੋ ਪਰਿਵਾਰਾ। ਇਹ ਸਾਡੇ ਆਪਾਂ ਆਪਾਂ ਸਾਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਰਿਵਾਰ ਦੇ ਜੀ ਆ। ਇਸ ਕਰਕੇ ਸਭ ਨੂੰ ਬੇਨਤੀ ਆ ਇਲਤੀ ਲਾਣਾ YouTube channel ਤੇ ਰਾਹੀਂ ਬਈ ਕੋਈ ਵੀ ਵੀਹ ਦਸੰਬਰ ਤੋਂ ਲੈ ਕੇ ਤੀਹ ਦਸੰਬਰ ਤੱਕ ਖੁਸ਼ੀ ਦੇ ਸਮਾਗਮ ਨਾ ਕਰਿਆ ਕਰੋ। ਜੇ ਅਸੀਂ ਰੋ ਨਹੀਂ ਸਕਦੇ ਤਾਂ ਰੋਣ ਵਰਗਾ ਮੂੰਹ ਕਰ ਲਿਆ ਕਰੋ। ਇਸ ਲਈ ਬੇਨਤੀ ਆ, ਸਿਆਣਿਆਂ ਦੀ ਕਹਾਵਤ ਸੱਚ ਆ ਬਈ ਅਸੀਂ ਇਹ ਦਿਨਾਂ ਤੋਂ ਸੰਕੋਚ ਕਰਿਆ ਕਰੀਏ। ਜਿਹੜੇ ਅਸੀਂ ਨੱਚਦੇ ਆ, ਟੱਪਦੇ ਆ, ਇਹ ਯਾਦ ਕਰਿਆ ਕਰੋ ਵੀ ਜੇ ਸਾਡੇ ਘਰ ਦੇ ਵਿੱਚ ਬੱਚੇ ਦੀ ਡੈਥ ਹੋਈ ਹੋਵੇ ਤੇ ਅਸੀਂ ਸਮਾਗਮ ਵੱਡੇ ਤੋਂ ਵੱਡਾ ਕੈਂਸਲ ਕਰ ਦਿੰਦੇ ਆ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਆਪਾਂ ਧੀਆਂ ਪੁੱਤ ਖਵਾਉਂਦੇ ਆ, ਤੇ ਸਾਡੇ ਭਰਾਵਾਂ ਦੀ ਡੈਥ ਹੋਈ ਹੋਵੇ, ਸਾਡੇ ਬਾਪ ਨੇ ਘਰ ਛੱਡੇ ਹੋਣ, ਸਾਡੇ ਬਾਪ ਦੇ ਮਗਰ ਦਸ ਲੱਖ ਬੈਰੀ ਪਿਆ ਹੋਵੇ ਤੇ ਅਸੀਂ ਖੁਸ਼ੀਆਂ ਦੇ ਜਸ਼ਨ ਮਨਾਈਏ ਉਹਨਾਂ ਦਿਨਾਂ ਦੇ ਵਿੱਚ, ਉਹ ਚੰਗੇ ਨਹੀਂ ਲੱਗਦੇ। ਇਸ ਲਈ ਮੁੱਲਾਂਪੁਰ ਮੰਡੀ ਬੰਨੀਓ ਅਤੇ ਇੱਥੋਂ ਦੀ ਮੈਨੇਜਮੈਂਟ ਬੰਨੀਓ ਤੇ ਸਾਰੇ ਚੈਨਲ ਵਾਲੇ ਵੀਰਾਂ ਬੰਨੀਓ, ਪਾਲੀ ਤੇ ਵਪਾਰੀ ਵੀਰਾਂ ਬੰਨੀਓ, ਸਾਰਿਆਂ ਦਾ ਧੰਨਵਾਦ। ਸਭ ਨੂੰ ਬੇਨਤੀ ਆ, ਜੋ ਇਹ ਬੇਨਤੀ ਕੀਤੀ ਆ ਸਾਹਿਬਜ਼ਾਦਿਆਂ ਦੇ ਪ੍ਰਤੀ, ਜ਼ਰੂਰ ਆਪਣੇ ਬੱਚਿਆਂ ਨੂੰ ਸਰਹੰਦ, ਫਤਿਹਗੜ੍ਹ ਸਾਹਿਬ, ਚਮਕੌਰ ਸਾਹਿਬ ਦੀ ਧਰਤੀ ਤੇ ਦਰਸ਼ਨ ਕਰਾਉਣ ਲੈ ਕੇ ਜਾਓ।
ਹੂੰ
ਅਤੇ ਇਹ ਜ਼ਰੂਰ ਬੇਨਤੀ ਪ੍ਰਵਾਨ ਕਰਿਓ, ਕੋਈ ਵੀ ਵਿਆਹ ਮੰਗਣਾ ਆ ਦਸ ਦਿਨ ਦੇ ਲਈ ਨਾ ਕਰਿਆ ਕਰੋ, ਦਸ ਵੀਹ ਦਸੰਬਰ ਤੋਂ ਲੈ ਕੇ ਤੀਹ ਦਸੰਬਰ ਤੱਕ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।